ਘਰੋਂ ਤਾਂ ਅਸੀਂ ਗਏ ਸੀਗੇ ਤਿਆਰ ਵਿਆਰ ਹੋ ਕੇ ਦੁਸਹਿਰਾ ਦੇਖਣ, ਪਰ ਉੱਥੇ ਪਹੁੰਚਣ ਸਾਰ ਹੀ ਸਾਡੇ ਨਾਲ ਹੋ ਗਈ ਸੀ ਬਹੁਤ ਵੱਡੀ ਕਲੋਲ। ਦੁਸਹਿਰਾ ਮੰਡੀ 'ਚ ਲੱਗਦਾ ਹੁੰਦਾ ਗਾ ਅਤੇ ਹਜੇ ਮੰਡੀ ਦੇ ਨੇੜੇ ਪਹੁੰਚੇ ਸੀਗੇ ਜਾਨੂੰ ਅਰਮਾਨ ਦੇ ਪਾਪਾ ਨੇ ਮੈਨੂੰ ਕਿਹਾ, ਕਹਿੰਦੇ ਉਹਦੇ ਕਿੰਨਾ ਧੂੰਆਂ, ਅੱਗ ਲਾਤੀ ਮੈਨੂੰ ਲੱਗਦਾ। ਅਤੇ ਉੱਧਰੋਂ ਲੋਕਾਂ ਦਾ ਰੌਲਾ ਪੈਣ ਲੱਗ ਗਿਆ ਸੀਗਾ, ਕਹਿੰਦੇ ਅੱਗ ਲਾਤੀ, ਤੁਸੀਂ ਵੀ ਪਿੱਛੇ ਨੂੰ ਮੁੜ ਆਓ। ਅਤੇ ਸਾਨੂੰ ਕਿਸੇ ਨੇ ਮੰਡੀ ਦੇ ਐਂਟਰ ਹੋਣ ਹੀ ਨਹੀਂ ਦਿੱਤਾ ਹੈਗਾ ਗਾ, ਕਿਉਂਕਿ ਜਿਹੜੇ ਲੋਕ ਦੁਸਹਿਰਾ ਦੇਖਣ ਗਏ ਹੋਏ ਸੀਗੇ ਹੁਣ ਉਹ ਵਾਪਸ ਆਉਂਦੇ ਸੀਗੇ ਅਤੇ ਇਸੇ ਲਈ ਅਸੀਂ ਲੰਘਣਾ ਕਿੱਥੋਂ ਸੀਗਾ। ਫਿਰ ਅਸੀਂ ਵੀ ਢਿੱਲੇ ਜਿਹੇ ਹੋ ਕੇ ਆਪਦਾ ਠੰਡੇ ਠੰਡੇ ਵਾਪਸ ਆ ਗਏ ਸੀਗੇ। ਉਸ ਤੋਂ ਬਾਅਦ ਚਲੋ ਦੁਸਹਿਰਾ ਤਾਂ ਨਹੀਂ ਦੇਖਿਆ ਹੈਗਾ ਗਾ, ਕੁਛ ਚੀਜ਼ੀ ਤਾਂ ਖਾਣੀ ਸੀਗੀ ਕਿਉਂਕਿ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ। ਫਿਰ ਅਸੀਂ ਬਣਵਾਉਣ ਲੱਗ ਗਏ ਸੀਗੇ ਬਰਗਰ, ਪਰ ਸਾਡੀ ਵਾਰੀ ਮਸਾਂ ਹੀ ਆਈ ਸੀਗੀ ਕਿਉਂਕਿ ਹਰੇਕ ਰੇਹੜੀ 'ਤੇ, ਹਰੇਕ ਮਤਲਬ ਦੁਕਾਨ 'ਤੇ ਇੰਨਾ ਜ਼ਿਆਦਾ ਇਕੱਠ ਸੀਗਾ, ਪੰਜ ਦਸ ਲੋਕ ਖੜ੍ਹੇ ਹੀ ਖੜ੍ਹੇ ਸੀਗੇ। ਦਿਨ ਤਿਉਹਾਰਾਂ ਨੂੰ ਇੱਦਾਂ ਹੀ ਇਕੱਠ ਹੁੰਦਾ ਗਾ, ਹੈ ਨਾ। ਉਸ ਤੋਂ ਬਾਅਦ ਫਾਈਨਲੀ ਅਸੀਂ ਬਰਗਰ ਲੈ ਕੇ ਆਪਦਾ ਆਪਦਾ ਘਰੇ ਆ ਗਏ ਸੀਗੇ। ਫਿਰ ਅਰਮਾਨ ਨੇ ਆਪਦਾ ਬਰਗਰ ਖਾਧਾ, ਉਹਨੂੰ ਤੇਜ਼ੀ ਹੋਈ ਪਈ ਸੀਗੀ ਕਿਉਂਕਿ ਉਹ ਪਟਾਕੇ ਲੈ ਕੇ ਆਇਆ ਸੀਗਾ, ਉਹਨੂੰ ਆਏਂ ਸੀਗਾ ਦਵਾ ਦਵ ਮੈਂ ਖਾਵਾਂ ਅਤੇ ਉਸ ਤੋਂ ਬਾਅਦ ਮੈਂ ਪਟਾਕੇ ਚਲਾਉਣੇ ਆ। ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਦੁਸਹਿਰੇ ਵਾਲੇ ਦਿਨ ਕਿਹੜੀ ਕਿਹੜੀ ਚੀਜ਼ੀ ਖਾਧੀ। ਪਲੀਜ਼ ਵੀਡੀਓ ਨੂੰ ਲਾਈਕ ਵੀ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਮੈਨੂੰ ਤਾਂ ਬਰਗਰ ਬਹੁਤ ਜ਼ਿਆਦਾ ਟੇਸਟੀ ਲੱਗਾ, ਮਜ਼ਾ ਹੀ ਆ ਗਿਆ ਸੀਗਾ। ਅਤੇ ਰਹੀ ਗੱਲ ਪਟਾਕੇ ਵਾਲੀ ਵੀਡੀਓ ਦੀ, ਉਹ ਨੈਕਸਟ।